ਪ੍ਰਚਾਰਕ ਸਾਹਿਬਾਨ ਨੇ, ਇਹਨਾਂ ਦੇ ਸੀਸ ਤੇ ਸਤਿਗੁਰੂ ਆਪ ਕਿਰਪਾ ਕਰਕੇ ਇਹਨਾਂ ਕੋਲ ਸੇਵਾ ਲੈਂਦੇ ਨੇ, ਅੱਗੇ ਤੋਂ ਵੀ ਲੈਂਦੇ ਰਹਿਣ। ਸਤਿੰਦਰ ਸਿੰਘ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਸਤਿਕਾਰਯੋਗ ਨੇ ਔਰ ਤੁਹਾਡੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮਾਗਮ ਵੀ ਬੜੇ ਰਖਾਉਂਦੇ ਨੇ। ਅੰਮ੍ਰਿਤ ਛਕਣ ਵਾਸਤੇ ਘਰਾਂ, ਪਿੰਡਾਂ, ਕਸਬਿਆਂ ਵਿੱਚ ਜਾ ਕੇ ਇਹ ਬੇਨਤੀ ਵੀ ਜਾਣ ਕੇ ਸਟੇਜ ਤੇ ਸੰਗਤਾਂ ਨੂੰ ਮੁਬਾਰਕਾਂ ਦੇਣਗੇ ਅੰਮ੍ਰਿਤ ਛਕਣ ਵਾਲੀਆਂ ਨੂੰ। ਉਹਨਾਂ ਨੂੰ ਵੱਧ ਤੋਂ ਵੱਧ ਇਹ ਪ੍ਰੇਰਣਾ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਤੇ ਸਤਨਾਮ ਸਰਬ ਕਲਿਆਣ ਟਰਸਟ ਵੱਲੋਂ ਸਾਂਝੇ ਤੌਰ ਤੇ ਜਦੋਂ ਜੋ ਦਾਸ ਦੇ ਨਾਲ ਸਲਾਹ ਕਰਕੇ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹ ਪਿਛਲੇ ਦਿਨਾਂ ਤੋਂ ਪ੍ਰਚਾਰ ਕੀਤਾ ਗਿਆ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਡੱਲਾ ਮੋੜ, ਜਿਹਦੇ ਪ੍ਰਧਾਨ ਸਰਦਾਰ ਲਵਪ੍ਰੀਤ ਸਿੰਘ ਜੀ ਨੇ, ਇਹ ਇੱਥੇ ਇੱਕ ਮਹਾਨ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਉਲੀਕਿਆ ਗਿਆ। ਅੱਜ ਤਕਰੀਬਨ 90 ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ, ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਹੈ। ਮੈਂ ਆਪਣੇ ਪ੍ਰਚਾਰਕ ਸਾਥੀਆਂ ਦਾ, ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਆਈ ਹੋਈ ਸੰਗਤ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਪਣੇ ਵੱਲੋਂ ਆਪਣੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਤਨਾਮ ਸਰਬ ਕਲਿਆਣ ਟਰਸਟ ਦੇ ਸਮੁੱਚੇ ਹੀ ਅਹੁਦੇਦਾਰ ਸਾਹਿਬਾਨ, ਟੀਚਰ ਸਾਹਿਬਾਨ ਦਾ ਧੰਨਵਾਦ ਵੀ ਕਰਦਾ ਔਰ ਅੰਮ੍ਰਿਤ ਬਰਾਖੀਆਂ ਨੂੰ ਆਪਣੇ ਵੱਲੋਂ ਤੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਗੁਰੂ ਕਿਰਪਾ ਕਰੇ, ਰਹਿਮਤ ਕਰੇ। ਆਪਾਂ ਉਸ ਕਲਗੀਧਰ ਪਾਤਸ਼ਾਹ ਦਾ ਜਿਹੜਾ ਅੱਜ ਅੰਮ੍ਰਿਤ ਦੀ ਦਾਤ ਉਹਨਾਂ ਦੀ ਬਖਸ਼ੀ ਹੋਈ ਪ੍ਰਾਪਤ ਕੀਤੀ ਹੈ, ਮਾਲਕ ਸਾਨੂੰ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣ ਦਾ ਸਾਡੇ ਸਿਰ ਤੇ ਹੱਥ ਰੱਖੇ, ਇਹ ਬੇਨਤੀਆਂ। ਮੈਂ ਤਾਂ ਇਹ ਬੇਨਤੀ ਕਰਾਂਗਾ, ਉਹ ਕਲਗੀਧਰ ਪਾਤਸ਼ਾਹ ਦੀ ਇਹ ਵਡਮੁੱਲੀ ਦਾਤ ਹੈ ਜਿਹੜੇ ਸਾਡੇ ਜੀਵਨ 'ਚ ਅਸੀਂ ਸਾਡੇ ਲਈ ਬਹੁਤ ਜ਼ਰੂਰੀ ਹੈ, ਜਿਹੜੀ ਕਲਗੀਧਰ ਪਾਤਸ਼ਾਹ ਨੇ ਆਪ ਵੀ ਲਈ ਤੇ ਪੰਜਾਂ ਪਿਆਰਿਆਂ ਨੂੰ ਵੀ ਦਿੱਤੀ ਤੇ ਬੜੇ ਮਹਿੰਗੇ ਮੁੱਲ 'ਚ ਆਪ ਲਈ, ਆਪਣਾ ਉਹਨਾਂ ਸਰਬੰਸ ਕੁਰਬਾਨ ਇਹ ਕੌਮ ਦੀ ਖਾਤਰ ਕੀਤਾ। ਉਸ ਅੰਮ੍ਰਿਤ ਦੀ ਦਾਤ ਵਿੱਚੋਂ ਅੰਮ੍ਰਿਤ ਜ਼ਰੂਰ ਲਈਏ ਤੇ ਅੰਮ੍ਰਿਤ ਬਲਾਖੀ ਹੋ ਕੇ ਆਪਣੀ ਜ਼ਿੰਦਗੀ ਬਸਰ ਕਰੀਏ। ਮੈਂ ਇੱਥੇ ਵੀ ਬੇਨਤੀ ਕਰਨਾ ਕਿ ਪਿਛਲੀ ਵਾਰ ਨਾਲੋਂ ਤਿਉਹਾਰ ਜਿਹੜੇ ਨੇ ਪਹਿਲਾਂ ਆ ਰਹੇ ਨੇ। 30 ਸਤੰਬਰ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦਾ ਵਿਆਹ, 20 ਅਗਸਤ ਨੂੰ ਵਿਆਹ ਗੁਰਪੁਰਬ ਜੋੜ ਮੇਲਾ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ। 29 ਅਗਸਤ ਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇੱਕ ਮਹਾਨ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਉਣਾ ਔਰ 30 ਅਗਸਤ ਨੂੰ ਬਟਾਲਾ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚ ਉਹ ਪਰਿਕਰਮਾ ਕਰੇਗਾ, ਫਿਰ ਸ਼ਾਮ ਨੂੰ ਉਹਦੀ ਸਮਾਪਤੀ ਹੋਏਗੀ। ਸਾਰੀਆਂ ਸੰਗਤਾਂ ਨੂੰ ਬੇਨਤੀ, ਹੁਣ ਤੋਂ ਉਪਰਾਲੇ ਕਰਨੇ ਚਾਹੀਦੇ ਨੇ, ਯਤਨ ਕਰਨੇ ਚਾਹੀਦੇ ਨੇ। ਆਪਾਂ ਯਤਨ ਕਰਕੇ ਇਹਨਾਂ ਤਿਉਹਾਰਾਂ ਦੇ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਆਪਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਕਾਰਜਾਂ ਨੂੰ ਸਮਰਪਿਤ ਹੋਣਾ, ਗੁਰੂ ਦੀਆਂ ਅਸੀਸਾਂ ਲੈਣੀਆਂ।